Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੋਇੰਦਵਾਲ ਸਾਹਿਬ ਦੀ ਧਰਤੀ ਤੇ ਇੱਕ ਬਾਬਿਆਂ ਨੇ ਨਵਾਂ ਹੀ ਟ੍ਰੈਂਡ ਸ਼ੁਰੂ ਕੀਤਾ ਹੈ। ਉਹਦੇ ਵਿੱਚ ਪੀਜ਼ੇ ਤੇ ਬਰਗਰ ਦਾ ਲੰਗਰ ਤੇ ਬ੍ਰੇਕਫਾਸਟ ਦੇ ਵਿੱਚ ਸੈਂਡਵਿਚ ਬਣਾਉਂਦੇ ਆ। ਤੇ ਇਹ ਲੋਕ ਜਿਹੜਾ ਬਾਬੇ ਨਾਨਕ ਦਾ ਸਿਧਾਂਤ ਹੈ ਜਾਂ ਗੁਰੂ ਸਾਹਿਬਾਨ ਦੀ ਲੰਗਰ ਦੀ ਪ੍ਰਥਾ ਹੈਗੀ ਹੈ, ਅਤਿਥੀ ਜਿਹੜੇ ਲੋੜਵੰਦ ਲੋਕ ਨੇ ਉਹਨਾਂ ਲਈ ਲੰਗਰ ਚੱਲਦਾ ਸੀ। ਹੁਣ ਇਹਨਾਂ ਨੇ ਸੈਂਡਵਿਚ, ਬਰਗਰ ਤੇ ਪੀਜ਼ਾ ਸ਼ੁਰੂ ਕਰ ਦਿੱਤਾ। ਦਾੜ੍ਹੀਆਂ ਕਲਫ ਕੀਤੀਆਂ ਹੋਈਆਂ ਨੇ, ਸਿਧਾਂਤ ਨਾਲ ਕੋਈ ਗੁਰਮਤਿ ਨਾਲ ਕੋਈ ਲੈਣਾ ਦੇਣਾ ਨਹੀਂ। ਪੀਜ਼ੇ ਵਾਲੀਆਂ, ਬਰਗਰ ਵਾਲੀਆਂ, ਸੈਂਡਵਿਚ ਵਾਲੀਆਂ ਮਸ਼ੀਨਾਂ ਲਾ ਦਿੱਤੀਆਂ ਨੇ। ਫਲਾਣੇ ਬਾਬੇ ਦਾ ਸਾਨੂੰ ਹੁਕਮ ਹੈ, ਇੱਕ ਘੰਟੇ ਵਿੱਚ 2500 ਪੀਜ਼ਾ ਬਣਦਾ, ਇੱਕ ਘੰਟੇ ਵਿੱਚ 2000 ਬਰਗਰ ਬਣਦਾ। ਜਾਣੀ ਕਿ ਜਿਹੜੀ ਲੰਗਰ ਦੀ ਪ੍ਰਥਾ ਸੀ ਉਹਨੂੰ ਇਹ ਹਰਾਮਖੋਰ, ਚਿੱਟੀ ਸਿਉਂਖ, ਚਿੱਟਿਆਂ ਚੋਲਿਆਂ ਵਾਲੇ ਇਹ ਖਤਮ ਕਰ ਰਹੇ। ਮੈਂ ਇੱਕ ਬੇਨਤੀ ਕਰਨੀ ਹੈ, ਜਦੋਂ ਇਹ ਧਰਮ ਪਰਿਵਰਤਨ ਦੀ ਗੱਲ ਕਰਦੇ ਆ ਉਦੋਂ ਇਹ ਨੋਟ ਨਹੀਂ ਕਰਦੇ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ, ਉੱਥੇ ਛਬੀਲ ਲਾਈ ਜਾਂਦੀ ਹੈ ਤੇ ਨਾਲ ਉਹਦੇ ਛੋਲਿਆਂ ਦਾ ਪ੍ਰਸ਼ਾਦ ਜਾਂ ਸੂਜੀ ਦਾ ਪ੍ਰਸ਼ਾਦ ਵਰਤਾਉਂਦੇ ਆ, ਨਾਲ ਠੰਡੇ ਮਿੱਠੇ ਜਲ ਦੀ ਛਬੀਲ ਹੁੰਦੀ ਹੈ। ਹੁਣ ਛੋਲਿਆਂ ਦਾ ਪ੍ਰਸ਼ਾਦ ਕਿੱਥੇ ਚੜ੍ਹਦਾ ਜਾਂ ਸੂਜੀ ਦਾ ਪ੍ਰਸ਼ਾਦ ਕਿੱਥੇ ਚੜ੍ਹਦਾ, ਇਹ ਸਭ ਨੂੰ ਪਤਾ ਹੈ। ਮੈਂ ਕਿਸੇ ਵੀ ਜਿਹੜਾ ਕੋਈ ਕਿਸੇ ਮਜ਼ਹਬ 'ਤੇ ਆਸਥਾ ਰੱਖਣ ਵਾਲਾ ਇਨਸਾਨ, ਉਹਦੀ ਮੈਂ ਭਾਵਨਾ ਨਹੀਂ ਤੋੜਦਾ। ਜੇ ਕੋਈ ਹਿੰਦੂ ਵੀਰ ਮੰਦਰ ਵਿੱਚ ਜਾਂਦਾ, ਉਹਨੂੰ ਮੁਬਾਰਕਬਾਦ, ਕੋਈ ਮਸਜਿਦ ਵਿੱਚ ਜਾਂਦਾ ਉਹਨੂੰ ਮੁਬਾਰਕਬਾਦ, ਕੋਈ ਚਰਚ ਵਿੱਚ ਜਾਂਦਾ ਉਹਨੂੰ ਮੁਬਾਰਕਬਾਦ। ਪਰ ਸਾਡਾ ਇੱਕ ਸਿੱਖਾਂ ਦਾ ਸਿਧਾਂਤ ਹੈ, ਸਾਡੇ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਕਿਹੜਾ ਪ੍ਰਸਾਦ ਚੱਲਦਾ, ਕਿੱਦਾਂ ਲੰਗਰ ਚੱਲਦਾ, ਇਹ ਇੱਕ ਪ੍ਰਥਾ ਹੈ ਗੁਰੂ ਪਾਤਸ਼ਾਹ ਦੀ। ਪਰ ਜਿਹੜੇ ਹਰਾਮਖੋਰ ਪੀਜ਼ੇ ਲਾ ਰਹੇ ਨੇ, ਬਰਗਰ ਬਣਾ ਰਹੇ ਨੇ, ਸੈਂਡਵਿਚ ਲਾ ਰਹੇ ਨੇ, ਹੁਕਮ ਕਿਹਦਾ? ਸਾਡੇ ਬਾਬਿਆਂ ਦਾ। ਬਾਬੇ ਕਿਹੜੇ ਨੇ? ਜਿਨ੍ਹਾਂ ਨੂੰ ਗੁਰਮਤਿ ਦਾ ਊੜਾ ਆੜਾ ਆਉਂਦਾ ਨਹੀਂ, ਜਿਹੜੇ ਮਾਲਾ ਫੜ ਕੇ ਵਾਹਿਗੁਰੂ ਵਾਹਿਗੁਰੂ ਕਰਦੇ ਆ, ਉਹਨਾਂ ਦੇ ਹੁਕਮ ਨੇ। ਇਹਨਾਂ ਨੂੰ ਕੋਈ ਮਤਲਬ ਨਹੀਂ ਵੀ ਸਿਧਾਂਤ ਕੀ ਹੈ। ਮੈਂ ਪਹਿਲਾਂ ਵੀ ਬੇਨਤੀ ਕਰ ਦਿੱਤੀ ਹੈ, ਦਾੜ੍ਹੀਆਂ ਕਲਫ ਨਾਲ ਕਾਲੀਆਂ ਕੀਤੀਆਂ ਹੋਈਆਂ ਨੇ। ਉਹ ਜਿਵੇਂ ਬੁਰਸ਼ ਨਹੀਂ ਹੁੰਦਾ ਵੱਡਾ, ਜਿਹੜੇ ਚੰਦੇ ਠੇਕਣ ਵਾਲੇ ਹੁੰਦੇ ਨੇ, ਉਹ ਜੜ੍ਹਾਂ ਵਿੱਚੋਂ ਚਿੱਟਾ ਹੁੰਦਾ, ਰੰਗ ਦੇ ਨਾਲ ਉੱਪਰੋਂ ਲਾਲ ਪੀਲਾ ਹੋ ਜਾਂਦਾ, ਉੱਦਾਂ ਦਾੜ੍ਹੀਆਂ ਕਰੀ ਬੈਠੇ ਨੇ ਕਲਫ ਲਾ ਲਾ ਕੇ। ਤੇ ਲੰਗਰ ਬਾਬਿਆਂ ਨੇ ਹੁਕਮ ਲਾਇਆ, ਲਾਈ ਚੱਲੋ, 1 ਵਜੇ ਤੱਕ ਰਾਤ ਤੱਕ ਲੰਗਰ ਚੱਲਦਾ। ਸੁਬਾਹ ਕਹਿੰਦੇ ਸੈਂਡਵਿਚ ਸ਼ੁਰੂ ਕਰਦੇ ਹੋ, ਫਿਰ ਪੀਜ਼ਾ ਆ ਜਾਂਦਾ, ਫਿਰ ਬਰਗਰ ਆ ਜਾਂਦਾ। ਇਹਨਾਂ ਨੂੰ ਪਹਿਲਾਂ ਇਹ ਦੱਸੋ ਵੀ ਜਿਹੜਾ ਸੈਂਡਵਿਚ ਘੱਟੋ ਘੱਟ 50 ਤੋਂ 80 ਰੁਪਈਆਂ ਦਾ, 100 ਰੁਪਈਏ ਤੱਕ ਵੀ ਹੈਗਾ, ਤੇ ਸੈਂਡਵਿਚ ਵੀ ਘੱਟੋ ਘੱਟ 100 ਰੁਪਈਏ ਦਾ, ਪੀਜ਼ਾ ਘੱਟੋ ਘੱਟ 300-400 ਰੁਪਈਏ ਦਾ। ਤੇ ਕੀ ਇਹ ਲੰਗਰਾਂ ਦੇ ਵਿੱਚ ਜਿਹੜਾ ਟ੍ਰੈਂਡ ਚਲਾਇਆ ਹੋਇਆ, ਪੀਜ਼ਾ, ਬਰਗਰ ਜਾਂ ਸੈਂਡਵਿਚ ਖਾਣ ਵਾਲੇ ਲੋੜਵੰਦ ਹੋਣਗੇ? ਲੰਗਰ ਅਤਿਥੀ ਤੋਂ ਭਾਵ ਹੁੰਦਾ ਲੋੜਵੰਦ, ਉਹਨਾਂ ਲਈ ਹੁੰਦਾ। ਜਿਹੜੇ ਪੀਜ਼ਾ, ਬਰਗਰ, ਸੈਂਡਵਿਚ ਖਾਣਗੇ ਉਹ ਲੋੜਵੰਦ ਤਾਂ ਹੋ ਨਹੀਂ ਸਕਦੇ। ਜਿਹੜੇ ਬੰਦੇ ਮਿਹਨਤ ਮਜ਼ਦੂਰੀ ਕਰਨ ਵਾਲੇ ਨੇ ਉਹਨਾਂ ਦੇ ਬੱਚਿਆਂ ਨੂੰ ਪੁੱਛ ਕੇ ਦੇਖਿਓ ਪੀਜ਼ਾ, ਬਰਗਰ ਤੇ ਸੈਂਡਵਿਚ ਕੀ ਹੁੰਦਾ। ਇਹ ਵੱਡਿਆਂ ਘਰਾਂ ਦੇ ਚੋਜ ਨੇ, ਇਹ ਸ਼ੋਸ਼ੇ ਨੇ, ਹੋਰ ਕੁਛ ਨਹੀਂ। ਅਸੀਂ ਇੰਨਾ ਪੈਸਾ ਲੰਗਰਾਂ 'ਤੇ ਬਰਬਾਦ ਕਰ ਰਹੇ। ਮੈਂ ਤਾਂ ਤੱਕ ਵੀ ਕਹਿਣ ਨੂੰ ਤਿਆਰ ਹਾਂ ਕਿ ਲੰਗਰ ਜਿਹੜੇ ਹੁਣ ਲੱਗ ਰਹੇ ਨੇ, ਅਸੀਂ ਕਲੋਲਾਂ ਕਰ ਰਹੇ ਹਾਂ ਗੁਰੂ ਘਰਾਂ ਦੇ ਵਿੱਚ। ਸਾਡੀ ਕੋਈ ਉਹ ਲੰਗਰ ਵਾਲੀ ਮਰਿਆਦਾ ਨਹੀਂ ਰਹੀ। ਇਹ ਤਾਂ ਹੁਣ ਬੰਦ ਹੋਣੇ ਚਾਹੀਦੇ ਨੇ, ਪਤਾ ਲੱਗੇ ਕਿਸੇ ਨੂੰ। ਜਿਹੜਾ ਬੰਦਾ ਸਿੱਖ ਕਹਾਉਂਦਾ ਹੋਇਆ ਦੋ ਵਕਤ ਦੀ ਰੋਟੀ ਆਪਣੀ ਕਮਾ ਕੇ ਆਪਣੇ ਘਰ ਵਿੱਚ ਚੁੱਲ੍ਹੇ 'ਤੇ ਪਕਾ ਕੇ ਖਾ ਨਹੀਂ ਸਕਦਾ, ਲਾਹਨਤ ਇਹੋ ਜਿਹੇ ਸਿੱਖ ਨੇ ਜਿਹੜੇ ਗੁਰੂ ਘਰਾਂ ਦੇ ਵਿੱਚ ਤੱਪੜਾਂ 'ਤੇ ਬੈਠ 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 ਕੇ ਪ੍ਰਸ਼ਾਦੇ ਛਕਣਗੇ, ਜਾਂ ਹੁਣ ਅੱਜ ਜਿਹੜਾ ਟ੍ਰੈਂਡ ਪੀਜ਼ਾ ਵਾਲਾ। ਇਹ ਬੜੀਆਂ ਕੌੜੀਆਂ ਗੱਲਾਂ ਨੇ। ਜੇ ਲੰਗਰ ਕਿਤੇ ਗੁਰਦੁਆਰਾ ਸਾਹਿਬ ਦੇ ਵਿੱਚ ਲੱਗਦਾ ਉਹ ਲੋੜਵੰਦ ਵਾਸਤੇ ਹੈ, ਜਿਹਦੇ ਕੋਈ ਅੱਗਾ ਪਿੱਛਾ ਹੈ ਨਹੀਂ, ਜਿਹਦੇ ਕੋਲ ਕੁਝ ਕਮਾਉਣ ਦਾ ਸਾਧਨ ਨਹੀਂ, ਉਹਨਾਂ ਵਾਸਤੇ। ਤੇ ਜਿਹੜਾ ਬਾਬਿਆਂ ਨੇ ਟ੍ਰੈਂਡ ਸ਼ੁਰੂ ਕੀਤਾ ਨਾ ਪੀਜ਼ੇ ਬਰਗਰ ਦਾ ਜਾਂ ਸੈਂਡਵਿਚ ਦਾ, ਇਹਨਾਂ ਦੇ ਜੁੱਤੀਆਂ ਦੀ ਲੋੜ ਹੈ ਇਹਨੂੰ ਘੱਟੋ ਘੱਟ। ਇਹ ਚਿੱਟੀ ਸੌਂਖ ਹੈ। ਪਹਿਲਾਂ ਇਹਨਾਂ ਨੇ ਜਿਹੜੇ ਗੁਰਦੁਆਰੇ ਸੀ, ਵਿਰਾਸਤ ਸੀ ਗੁਰੂ ਘਰ ਦੀ, ਉਹ ਸਾਰੇ ਢਹਿ ਢੇਰੀ ਕਰਤੀ, ਵੱਡੀਆਂ ਵੱਡੀਆਂ ਡਿਉਢੀਆਂ ਇਮਾਰਤਾਂ ਤੋੜ ਕੇ ਇਹਨਾਂ ਨੇ ਸੰਗਮਰਮਰ ਲਾ ਦਿੱਤੀ, ਤੇ ਉਹਨਾਂ ਨਵਾਂ ਟ੍ਰੈਂਡ ਛੇੜਤਾ ਪੀਜ਼ਿਆਂ ਦਾ। ਲੋਕਾਂ ਨੂੰ ਬੇਨਤੀ ਹੈ, ਜਿਹੜੇ ਪ੍ਰਚਾਰਕ ਉਹਨਾਂ ਨੂੰ ਬੇਨਤੀ ਹੈ, ਥੋੜ੍ਹਾ ਬਹੁਤਾ ਯਾਰ ਇਹਨਾਂ ਨੂੰ ਕੰਟਰੋਲ ਕਰ ਲਓ, ਜਾਂ ਤੁਹਾਡੀ ਜ਼ੁਬਾਨ ਵਿੱਚ ਘੁੰਗਣੀਆਂ ਪਈਆਂ ਹੋਈਆਂ ਨੇ। ਲੰਗਰ ਕੀ ਹੁੰਦਾ? ਦਾਲ ਫੁਲਕਾ ਹੁੰਦਾ, ਤੇ ਜਿੰਨੀਆਂ ਵਰਾਇਟੀਆਂ ਤੁਸੀਂ ਬਣਾਓਗੇ ਉਹ ਲੰਗਰ ਨਹੀਂ ਹੁੰਦਾ, ਉਹ ਰੈਸਟੋਰੈਂਟ ਹੁੰਦਾ। ਤੇ ਹੁਣ ਇਹ ਰੈਸਟੋਰੈਂਟ ਹੀ ਨੇ। ਸ਼ਰਮ ਕਰੋ ਮਾੜੀ ਮੋਟੀ ਯਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।